ਕਹੋਗੇ?
ਅੱਜ ਸ਼ਹੀਦ ਊਧਮ ਸਿੰਘ ਦੀ ਬਰਸੀ ਤੇ।
ਦੇਖੋ, ਸ਼ਹੀਦ ਊਧਮ ਸਿੰਘ ਜੀ ਦੀ ਅੱਜ ਬਰਸੀ ਹੈ। ਬਦਲੇ ਦੀ ਅੱਗ ਬਾਈ ਸਾਲ ਆਪਣੇ ਦਿਲ 'ਚ ਬਾਲ ਕੇ ਰੱਖਣੀ ਬਹੁਤ ਵੱਡੀ ਗੱਲ ਹੈ। ਕਿੱਥੋਂ ਉਹਨਾਂ ਨੇ ਜਲਿਆਂ ਵਾਲੇ ਬਾਗ ਦੇ ਵਿੱਚੋਂ ਮਿੱਟੀ ਚੱਕ ਕੇ ਸਹੁੰ ਖਾਧੀ ਕਿ ਮੈਂ ਬਦਲਾ ਲਊਂਗਾ, ਕਿੱਥੋਂ ਫਿਰ ਯੂਰਪ ਦੇ ਵਿੱਚ ਦੀ ਹੁੰਦੇ ਹੋਏ ਲੰਡਨ ਪਹੁੰਚੇ, ਜਾ ਕੇ ਉੱਥੇ ਕੈਂਗਸਟਨ ਹਾਲ ਦੇ ਵਿੱਚ ਬਦਲਾ ਲਿਆ ਤੇ ਆਪਣਾ ਹਥਿਆਰ ਵੀ ਕਹਿਤਾ, ਮਤਲਬ ਕਿ ਮੇਰਾ ਕੰਮ ਹੋ ਗਿਆ। ਸੋ ਇਸ ਤਰ੍ਹਾਂ ਦੀਆਂ ਕੁਰਬਾਨੀਆਂ, ਇਸ ਤਰ੍ਹਾਂ ਦੀਆਂ ਲਾਸਾਨੀ ਕੁਰਬਾਨੀਆਂ ਜਿਹੜੀਆਂ ਨੇ ਉਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਸੋ ਅੱਜ ਉਹਨਾਂ ਨੂੰ ਨਤਮਸਤਕ ਹੋਣਾ ਹੈ। ਮੈਂ ਤਾਂ ਸਤੌਜ ਪਿੰਡ ਹੈ, ਮੈਂ ਤਾਂ ਅੱਜ ਰਾਤ ਨੂੰ ਪ੍ਰੋਗਰਾਮ ਹੁੰਦੇ ਹੁੰਦੇ ਸੀ ਵੱਡੇ ਵੱਡੇ ਕਲਾਕਾਰਾਂ ਦੇ, ਉੱਥੇ ਮੈਂ ਆਪਣੇ ਡੈਡੀ ਨਾਲ ਆਉਂਦਾ ਹੁੰਦਾ ਸੀ। ਸੋ ਕੁਦਰਤ ਹੈ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਆਇਆ।
ਸਰ, ਕੇਂਦਰ ਸਰਕਾਰ ਵੱਲੋਂ ਸ਼ਹੀਦ ਸ਼ਹੀਦਾਂ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਕਿਸ ਤਰ੍ਹਾਂ ਤੁਸੀਂ
ਇਹ ਕੇਂਦਰ ਸਰਕਾਰ ਕੌਣ ਹੁੰਦੀ ਹੈ ਸ਼ਹੀਦ ਦਾ ਦਰਜਾ ਦੇਣ ਵਾਲੀ?
ਸਰ, ਰਾਸ਼ਟਰੀ ਸ਼ਹੀਦ
ਨਹੀਂ ਜੀ, ਇਹ ਕੌਣ ਹੁੰਦੇ ਨੇ ਸਾਨੂੰ ਰਾਸ਼ਟਰਵਾਦ ਦਾ ਸਰਟੀਫਿਕੇਟ ਦੇਣ ਵਾਲੇ? ਜੇ ਭਾਰਤ ਰਤਨ ਸ਼ਹੀਦ ਊਧਮ ਸਿੰਘ ਨੂੰ, ਕਰਤਾਰ ਸਿੰਘ ਸਰਾਭਾ ਨੂੰ ਜਾਂ ਸ਼ਹੀਦ ਭਗਤ ਸਿੰਘ ਨੂੰ ਦੇ ਦੋਗੇ ਤਾਂ ਭਾਰਤ ਰਤਨ ਦਾ ਸਨਮਾਨ ਵਧੂਗਾ। ਸ਼ਹੀਦ ਆਜ਼ਮ ਭਗਤ ਸਿੰਘ ਜਾਂ ਸ਼ਹੀਦਾਂ ਦਾ ਤਾਂ ਸਾਡੇ ਦਿਲ 'ਚ ਰੁਤਬਾ ਪਹਿਲਾਂ ਹੀ ਹੈ। ਸੋ ਇਹ ਕੌਣ ਹੁੰਦੇ ਨੇ ਐਨਓਸੀਆਂ ਦੇਣ ਵਾਲੇ ਸਾਨੂੰ ਕਿ ਕੌਣ ਸ਼ਹੀਦ ਹੈ ਕੌਣ ਨਹੀਂ ਹੈ? ਸੋ ਸ਼ਹੀਦ ਊਧਮ ਸਿੰਘ ਜੀ ਨੂੰ ਲੋੜ ਪਊਗੀ ਕੇਂਦਰ ਸਰਕਾਰ ਤੋਂ ਇਹ ਲਿਖਾਉਣ ਦੀ।
ਮਾਨ ਸਾਹਿਬ, ਯਾਦਗਾਰ ਜਿਹੜੀਆਂ ਆਰਕਾਈਵ ਲੰਡਨ ਦੇ ਵਿੱਚ ਪਏ ਨੇ, ਕੀ ਸਰਕਾਰ ਉਹਨਾਂ ਨੂੰ
ਹਾਂ, ਉਹਨਾਂ ਵਾਸਤੇ ਉਹਨਾਂ ਵਾਸਤੇ ਕੋਸ਼ਿਸ਼ ਕਰਦੇ ਰਵਾਂਗੇ। ਕੁਝ ਪਾਕਿਸਤਾਨ ਦੇ ਵਿੱਚ ਵੀ ਨਿਸ਼ਾਨੀਆਂ ਪਈਆਂ ਨੇ, ਤੇ ਕਿਉਂਕਿ ਉੱਥੇ ਪੋਲੀਟੀਕਲ ਡਿਸਟਰਬੈਂਸ ਹੈ ਅਜੇ, ਤੇ ਉੱਥੇ ਵੀ ਭਗਤ ਸਿੰਘ ਹੋਰਾਂ ਦੇ ਉਹ ਫਾਂਸੀ ਦੇ ਰੱਸੇ ਪਏ ਨੇ, ਭਗਤ ਸਿੰਘ ਹੋਰਾਂ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਚੀਜ਼ਾਂ ਪਈਆਂ ਨੇ। ਮੈਂ ਖੁਦ ਮੇਰੇ ਰੌਂਗਟੇ ਖੜੇ ਹੋ ਜਾਂਦੇ ਆ ਜਦੋਂ ਉਹਨਾਂ ਚੀਜ਼ਾਂ ਬਾਰੇ ਸੋਚਦਾ। ਮੌਕਾ ਮਿਲਿਆ ਤਾਂ ਜ਼ਰੂਰ।
ਸੰਸਦ ਦੇ ਵਿੱਚ ਅੱਜ ਆਰਡੀਨੈਂਸ ਲੈ ਕੇ ਆ ਸਕਦੀ ਹੈ ਕੇਂਦਰ ਸਰਕਾਰ, ਤੁਸੀਂ ਪੂਰੇ ਦੇਸ਼ ਦੇ ਵਿੱਚ ਗਏ ਸੀਗੇ, ਅੱਧੇ ਦੇਸ਼।
ਤੇ ਇਹਨਾਂ ਸ਼ਹੀਦਾਂ ਦੀ ਆਤਮਾ ਨੂੰ ਅੱਜ ਫਿਰ ਸਕੂਨ ਮਿਲੂਗਾ। ਇਹ ਆਰਡੀਨੈਂਸ ਕੀ ਨੇ? ਇਹਨਾਂ ਨੇ ਇਸ ਕੰਮ ਵਾਸਤੇ ਸ਼ਹੀਦੀਆਂ ਦਿੱਤੀਆਂ ਸੀ ਵੀ ਕੋਈ ਬੰਦਾ ਆਵੇ ਉਹ ਕਵੇ ਮੈਂ ਤੁਹਾਡੇ ਤੇ ਰਾਜ ਕਰੂੰਗਾ। ਲੋਕਤੰਤਰ ਮੀਨਸ ਡੈਮੋ ਡੈਮੋਕ੍ਰੇਸੀ ਕਿੱਧਰ ਗਈ ਫਿਰ? ਜੇ ਡੈਮੋਕ੍ਰੇਸੀ ਦੇ ਵਿਰੁੱਧ ਕੁਝ ਵੀ ਆਊਗਾ, ਸ਼ਹੀਦਾਂ ਦੀ ਆਤਮਾ ਤੜਪੂਗੀ। ਪਰ ਕਿਉਂਕਿ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਦੇਸ਼ ਹੈ, ਕਿਸੇ ਬਾਪ ਦੀ ਜਗੀਰ ਨਹੀਂ ਹੈਗੀ ਕਿਸੇ ਦੀ। ਇਸ ਕਰਕੇ ਇੱਕ ਸੌ ਚਾਲੀ ਕਰੋੜ ਲੋਕ ਦੇਸ਼ ਭਗਤ ਨੇ, ਉਹ ਜਦੋਂ ਫੈਸਲਾ ਸੁਣਾਉਣਗੇ ਹੁਣ
ਮਾਨ ਸਾਹਿਬ, ਸੁਨਾਮ ਦੇ ਵਿੱਚ ਜਿੰਨੀਆਂ ਵੀ
ਲੋਕਾਂ ਦੇ ਹੱਕ 'ਚ ਹੀ ਹੋਣਗੇ, ਲੋਕ ਨਾਇਕਾਂ ਦੇ ਹੱਕ 'ਚ ਹੀ ਹੋਣਗੇ।
ਮਾਨ ਸਾਹਿਬ, ਸੁਨਾਮ ਲਈ ਕੋਈ ਅੱਜ ਐਲਾਨ ਕਰਨ ਜਾ ਰਹੇ ਹੋ ਕੋਈ ਸੁਨਾਮ ਵਾਸਤੇ
ਮਾਨ ਸਾਹਿਬ, ਸੁ- ਸੁ- ਸੁਨਾਮ 'ਚ ਜਿੰਨੇ ਵੀ ਸਮਾਰਕ ਨੇ,
ਇੱਕ ਮਿੰਟ।
ਜੀ ਅੱਜ?
ਸਰ, ਸੁਨਾਮ ਦੇ ਜਿੰਨੇ ਵੀ ਸਮਾਰਕ ਨੇ ਸ਼ਹੀਦ ਊਧਮ ਸਿੰਘ ਦੇ, ਸਭ ਦੀਆਂ ਸ਼ਕਲਾਂ ਅਲੱਗ-ਅਲੱਗ ਨੇ। ਜਿੰਨੇ ਵੀ ਸਮਾਰਕ ਬਣੇ ਨੇ ਹਰ ਜਗ੍ਹਾ ਦੇ ਉੱਪਰ, ਕਾਫੀ ਵਾਰ ਮੰਗ ਉੱਠੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਤਾ ਕੀ ਹੈ ਬਾਈ ਜੀ, ਦੇਖੋ, ਕਿਆ ਜਾਣੇ ਕਿਸ ਭੇਤ ਮੇਂ ਨਾਰਾਇਣ ਮਿਲ ਜਾਏ। ਬਾਈ ਜੀ, ਕਿਸੇ ਦਾ ਰੰਗ ਹੋਰ ਹੈ, ਕਿਸੇ ਦਾ ਰੰਗ ਹੋਰ ਹੈ। ਉਹ ਮੁਕੇਸ਼ ਦਾ ਗਾਣਾ ਸੀ ਨਾ, ਪਾਣੀ ਰੇ ਪਾਣੀ ਤੇਰਾ ਰੰਗ ਕੈਸਾ, ਰੱਬ ਕੋ ਬਣਾਨੇ ਵਾਲੀ ਦੁਨੀਆ ਜੈਸਾ। ਮਤਲਬ ਰੱਬ ਨੇ ਪਤਾ ਨਹੀਂ ਕਿਹੜੇ ਭੇਸ 'ਚ ਦੁਨੀਆ ਬਣਾਈ।